ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਵਧੀਆ ਵਧੀਆ।
ਠੀਕ ਠਾਕ। ਤੇ ਇਹ ਆਪਣਾ ਐਡਰੈਸ?
ਐਡਰੈਸ ਪਿੰਡ ਰਾਮਖਰਾ।
ਹਾਂਜੀ।
ਤੇ ਆਵੇ ਬਰਨਾਲੇ ਦੇ ਨਾਲ ਹੀ ਆ ਰਾਮਖਰਾ ਪਿੰਡ।
ਠੀਕ ਠੀਕ ਆ। ਤੇ ਨਾਂ ਆਪਣਾ?
ਨਾਂ ਆਪਣਾ ਅਵਤਾਰ ਸਿੰਘ।
ਠੀਕ ਆ। ਤੇ ਨੰਬਰ?
ਨੰਬਰ ਸਕਰੀਨ ਤੇ ਦੇ ਦਾਂਗੇ।
ਚਲੋ ਠੀਕ ਹੈ।
ਹਾਂ,
ਤੇ ਕਿੰਨੀਆਂ ਮੱਝਾਂ ਆਪਣੇ ਕੋਲ ਵੇਚਣ ਵਾਲੀਆਂ?
ਐ ਨੂੰ ਕੈਮਰਾ ਘੁਮਾ ਲਿਆ, ਮਾਲ ਸਾਰਾ ਵੇਚਣ ਵਾਲਾ ਹੀ ਆ।
ਸਾਰਾ ਹੀ?
ਹਾਂ।
ਠੀਕ ਆ। ਸੂਈਆਂ ਵੀ ਆ ਕਿ ਸੂਣ ਵਾਲੀਆਂ ਸਾਰੀਆਂ?
ਨਹੀਂ, ਇੱਕੋ ਸੂਈ ਆ, ਗੱਭਣਾ ਹੀ ਆ, ਬਾਕੀ ਤਿੰਨ ਆਪਣੇ ਤੋਂ ਗੱਭਣਾ ਹੈ।
ਅੱਛਾ।
ਤੇ
ਤੋਕੜਾਂ ਗੱਭਣਾਂ ਵੀ ਹੈਗੀਆਂ?
ਤੋਕੜਾ ਗੱਭਣਾ ਬਾਅਦ ਚ ਪਾਵਾਂਗੇ ਵੀਡੀਓ ਆਪਾਂ।
ਅੱਛਾ।
ਆ ਦਿਨ ਖੜਦੀ ਆ ਵੀ 5-7 ਦਿਨ ਲੈ ਜੂਗੀ।
ਅੱਛਾ।
ਆ ਲੈ ਜੂਗੀ, ਮੰਨ ਕੇ ਚਲੋ ਤੁਸੀਂ 15 ਕੁ ਦਿਨ ਲੈ ਜੂ ਆ ਝੋਟੀ।
ਅੱਛਾ।
ਹਾਂਜੀ, ਨੀਲੀ ਦੀ ਆ ਗਈ ਆ, ਦਿਨ 15 ਲੈ ਜੂ ਹਲੀ ਇਹ।
ਇਹ ਨੀਲੀ ਦੀ? ਠੀਕ ਆ ਜੀ। ਠੀਕ ਆ।
ਹਾਂਜੀ, ਪੂਰਾ ਕਰਾ ਦਈਏ।
ਠੀਕ ਆ, ਕਰਾਓ। ਇਹ ਚਾਰ ਹੀ ਪਾਉਣੀਆਂ?
ਇਹੋ ਚਾਰ ਹੀ ਪਾਉਣੀਆਂ ਆਪਾਂ।
ਸੱਜਰ ਇੱਕ ਹੀ ਆ?
ਸੱਜਰ ਇੱਕੋ ਹੀ ਆ, ਉਹ ਪਰਲੀ ਪਰੇ।
ਠੀਕ। ਹਾਂ, ਲੈ ਜਾਓ, ਮਾੜੀ ਲੰਮੀ ਕਰ ਦਿਓ। ਲਾਇਓ। ਸੂਆ ਕਿੰਨਵਾਂ ਹੋਊਗਾ?
ਸੂਆ ਮੰਨ ਕੇ ਚੱਲੋ ਤੁਸੀਂ ਤੀਜਾ ਹੈਗੀ, ਦੂਜੇ ਆ ਤੀਜੇ ਆਪਦੀ ਅੱਗੋਂ ਸਮਝ ਲਾ ਲਏ ਜਿਹੜੇ ਵੀਰ ਭਰਾ ਨੇ ਲੈਣੀ ਆ।
ਠੀਕ ਆ। ਠੀਕ, ਉਂਝ ਮੈਂ ਚੰਗੀ ਆ, ਪਰ ਇੰਨਾ ਕਿ ਕੱਦ ਥੋੜਾ ਜਿਹਾ ਮਧਰੀ ਡੌਲੀ ਆ ਜਾਂਦੀ।
ਕੱਦ ਮਧਰਾ ਹੀ ਥੋੜਾ ਜਿਹਾ ਬਸ।
ਹਾਂ।
ਇਹ ਆਪਾਂ
ਕੀ ਮੁੱਲ ਇਹਦਾ?
ਇਹਦਾ ਮੁੱਲ ਤੇ 1.15 ਕਰਦੇ ਆ,
ਹਾਂਜੀ।
1.10 ਦੀ ਦੇ ਦਈਏ।
ਨਹੀਂ, ਜਾਇਜ਼ ਜਿਹਾ ਕਰ ਦਿਓ, ਜਿਹੜੀ ਲੈਣ ਦੇਣ ਵਾਲੀ।
ਲੈਣ ਦੇਣ ਵਾਲਾ 1.5 ਚ ਪਹੁੰਚ ਕਰ ਦਾਂਗੇ ਜੀ, 100 ਕਿਲੋਮੀਟਰ।
ਨਹੀਂ, ਹੋਰ ਕਰ ਦਿਓ।
ਹੋਰ ਪੂਰੇ ਲੱਖ 'ਚ ਕਰ ਦਈਏ।
ਕਰ ਦਿਓ।
ਠੀਕ ਆ।
ਹੋਰ ਛੋੜ ਕਰੋਗੇ ਵਿੱਚੋਂ?
ਹੋਰ ਹੁਣ ਥੋੜੀ ਬਹੁਤ 150 ਛੋਟ ਹੀ ਹੋਣੀ ਜੇ ਵਿੱਚੋਂ।
100 ਕਿਲੋਮੀਟਰ ਵੀ ਆਉਣ ਜਾਣ।
ਹਾਂਜੀ, 100 ਕਿਲੋ ਆਉਣ ਜਾਣ।
ਠੀਕ ਆ।
ਮੈਂ ਵੇਖ ਲਓ ਵੱਡੀ ਫੁੱਲ।
ਦੁੱਧ ਮੈਂ ਕਿੰਨਾ ਦੇ ਦੂਗੀ?
ਦੁੱਧ ਦੇ ਦੂੰ ਮੈਂ 14-15 ਕਿਲੋ। ਆਲੂ ਢਿੱਲਾ ਢੁੱਲਾ ਬੜੀਆਂ ਉਹਦੀਆਂ, ਦਿਨ ਖੜਦੀ ਹਲੀ ਸੀਲ ਆ, ਇਦਾਂ ਹੀ ਆਂਦੀ ਕੋਈ।
ਹੂੰ। ਠੀਕ ਆ। ਦਿਨ ਮੰਨ ਲਓ ਲੈ ਜਾਣੇ ਨੇ ਨੀਲੀ ਦੀਆਂ ਮਹੀਂ, ਉਂਝ ਹੀ ਆਮ ਹੀ ਸੀ ਲੈ ਜਾਣੇ ਦਿਨ ਇਹਨੇ।
ਹਾਂ, ਦਿਨ ਲੈ ਜੂ ਹਲੀ।
ਹੂੰ। 15।
ਮੈਂ ਚੰਗੀ ਮਧਰੀ ਡੌਲੀ ਦੀ ਆ।
ਹੂੰ।
ਅੱਗੇ ਆ ਗਈ ਓ, ਇਹ ਲੈ ਜੂ 5-7 ਦਿਨ।
ਠੀਕ। ਇਹ 5-7 ਦਿਨ ਖੜੂਗੀ?
ਹਾਂ, ਇਹ ਲੈ ਜੂ 5-7 ਦਿਨ।
ਠੀਕ। ਠੀਕ।
ਮੈਂ ਇਹ ਵੀ ਬੜੀ ਚੰਗੀ ਆ।
ਆਹ ਮੈਂ ਚੰਗੀ ਆ। ਚਲੋ ਲੈ ਚਲੋ।
ਹਾਂ, ਇਹ ਦੂਜੇ ਸੂਏ ਜੀ।
ਇਹ ਦੂਜੇ ਸੂਏ।
ਹਾਂਜੀ।
ਇਹਦਾ ਕੋਈ ਰਿਕਾਰਡ ਰਿਕੂਡ ਇਹਨਾਂ ਦਾ ਮੰਨ ਲਓ ਪਿਛਲੇ ਸੂਏ ਦਾ?
ਇਹ ਵੀ 14-15 ਕਿਲੋ ਦੁੱਧ ਘਰ ਵਾਲਿਆਂ ਦੇ ਆਂਦੇ ਹੀ ਦੁੱਧ ਕੱਢਦੀ ਰਹੀ ਆ।
ਅੱਛਾ,
14-15 ਕਿਲੋ ਆਮ ਹੀ ਮੱਝ ਦੇ ਦਿੰਦੀ, ਤੁਹਾਨੂੰ ਪਤਾ।
ਨਹੀਂ ਆਮ ਨਹੀਂ ਦਿੰਦੀਆਂ, ਇਹੋ ਜਿਹੀਆਂ ਚੰਗੀਆਂ ਮਹੀਂ ਵਿੱਚੋਂ ਦੇ ਦਿੰਦੀਆਂ। ਬਾਕੀ ਆਮ ਮੱਝਾਂ ਦਾ ਕੋਈ 7-8 ਕਿਲੋ ਵਾਲੀਆਂ ਹੁੰਦੀਆਂ ਜਿਹੜੀਆਂ ਪਹਿਲਾਂ ਦੂਜੀਆਂ ਵਾ, ਹਾਰੀ ਸਾਰੀ ਨਹੀਂ ਕੱਢਦੀ 14-15। ਇਹਦਾ ਮੁੱਲ ਫਿਰ ਵੀਰ?
ਇਹਦਾ ਮੁੱਲ 1.20।
ਇੱਕ ਵੀਹ ਲੈਣ ਦੇਣ ਵਾਲਾ?
ਲੈਣ ਦੇ ਨਾਲ 1.15 ਦੇ ਦਈਏ।
ਨਹੀਂ, ਜਾਇਜ਼ ਜਿਹਾ ਕਰਕੇ ਦੱਸ ਦੇ ਇੱਕੋ ਵਾਰੀ।
1.10 ਦੀ ਜਾਣ ਦਈਏ।
ਹੈਂ,
1.10 ਦੀ, ਇਹ ਵੀ 100 ਕਿਲੋਮੀਟਰ ਪਹੁੰਚ ਆ। ਤੂੰ ਦੱਸ ਦੇ ਹੁਣ ਅੱਗੇ।
ਹੋਰ ਕਰਦੇ ਛੋੜ।
ਹੋਰ 1.5 ਦੀ, ਰੱਬ ਦਾ ਨਾਂ ਹੀ ਵੇਖੋ ਤਾਂ
ਇੱਕ ਪੰਜ 'ਚ ਪਹੁੰਚ।
ਪਹੁੰਚ 1.5, 100 ਕਿਲੋਮੀਟਰ।
ਕਿੰਨੀ? 100 ਕਿਲੋਮੀਟਰ, ਠੀਕ ਆ।
ਅੱਗੇ ਆ ਗਈ ਲੰਡੀ, ਦਿਨ 15 ਖੜਦੀ ਜੋ ਆ ਰਹੀ।
ਅੱਗੇ ਲੰਡੀ। ਇਹ 'ਚੋਂ ਮੰਨ ਲਓ ਇੱਕ ਪੰਜ 'ਚ ਹੋਰ ਵੀ ਛੋੜ ਪਹੁੰਚ ਕਰਕੇ।
ਉਹ ਵੀ ਹੁਣ ਥੋੜੀ ਬਹੁਤੀ ਕਰ ਦਾਂਗੇ ਮਾਨ ਤਾਨ ਅੱਗੇ।
ਅੱਛਾ, ਫਿਰ ਠੀਕ ਆ।
ਹਾਂਜੀ, ਆਹ ਆ ਗਈ 15 ਦਿਨ ਖੜਦੀ ਜੇ।
ਇਹ ਅੱਛਾ, ਤੇ ਇਹਦਾ ਕੀ ਰਿਕਾਰਡ ਰਿਕੂਡ ਸੂਆ ਇਹਦਾ?
ਹਾਂ, ਇਹਦਾ ਸੂਆ ਜੋ ਤੀਜਾ ਮੰਨ ਲੈ, ਚੌਥਾ ਮੰਨ ਲੈ ਕੋਈ, ਆਪਦੀ ਸਮਝ ਲਾਵੇ ਕੋਈ।
ਅੱਛਾ, ਠੀਕ ਆ,
ਹਾਂ, ਇਹ ਵੀ ਨੀਲੀ ਦਾ ਪੱਖ ਰੱਖਦੀ ਜੇ।
ਠੀਕ ਆ।
ਹਾਂ, ਆਹ ਇਹ ਰਾਵੀ ਚ ਆ ਜਾਂਦੀ ਹੈ, ਹੈਗੀ ਪੂਛੋਂ ਲੰਡੀ ਜੋ।
ਇਹ ਰਾਵੀ ਦੇ ਵਿੱਚ ਆ ਜਾਂਦੀਆਂ ਮੱਝਾਂ। ਠੀਕ ਠੀਕ ਆ।
ਨਹੀਂ ਨਾ ਭੈਣ ਦੀ ਲੰਨ ਲੈ ਜਾ।
ਇਹਦਾ ਮੁੱਲ?
ਇਹਦਾ ਫੋਨ ਤੇ ਕਰਾਂਗੇ ਮੁੱਲ।
ਠੀਕ ਆ।
ਇਹ 15 ਦਿਨ ਕੱਚੀ ਜੋ, ਮੈਂ ਬੜੀ ਬੰਦੀ ਤਾਂ ਬਿੰਦੀਆਂ ਵਾਲਾ ਲੇਵਾ ਵੇਖੋ।
ਅੱਛਾ, ਠੀਕ ਆ। ਇਹ ਮੈਂ ਸੂਈ ਆ?
ਇਹ ਸੂਈ, ਇਹਦਾ ਉਹ ਬੱਚਾ ਜੋ ਕੱਟਾ ਦਿੱਤਾ ਜੋ ਇਹਨੇ 12 ਕਿਲੋ ਦੁੱਧ ਜੋ।
ਠੀਕ ਆ। ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 5-6 ਦਿਨ ਹੋ ਗਏ, ਸੀਲ ਸਲੱਗ ਬੜੀ ਜੋ, ਬਿੰਦੀਆਂ ਵਾਲਾ ਲੇਵਾ ਜੋ।
ਠੀਕ ਆ, ਠੀਕ ਆ।
ਵੇਖੋ
ਖੋਲੋ ਫਿਰ।
ਦੂਜੇ ਸੂਏ ਝੋਟੀ ਜੋ ਪਿਓਰ ਹੈ।
ਠੀਕ ਆ। ਹੁਣ ਬੌਲਾ ਮੰਨ ਲਓ 12 ਕਿਲੋ ਆ।
ਹਾਂ, 12 ਤੋਂ ਸਟਾਰਟਿੰਗ ਹੀ ਹੋਈ ਹਾਲੀ, ਦੁੱਧ ਕਰ ਜੂ 13-14 ਕਿਲੋ ਦੁੱਧ।
ਠੀਕ ਆ।
ਚਲੋ ਲੈ ਆਓ। ਕਿੰਨੇ ਦਿਨਾਂ ਦੀ ਸੂਈ ਹੈ?
ਇਹ 5-6 ਦਿਨਾਂ ਦੀ ਸੂਈ ਆ, ਉਹ ਕੱਟਾ ਜੀ ਉਹਦਾ।
ਠੀਕ ਹੈ।
ਕੈਮਰਾ ਘੁਮਾ ਦਿਓ ਮਾੜਾ ਜਿਹਾ।
ਘੁਮਾ ਦਿੰਦੇ।
ਇਹ ਵੀ ਆਪਾਂ 1.20 ਇਹਦਾ ਮੁੱਲ ਜੋ।
ਅੱਛਾ,
ਹਾਂ ਨਾ, 1.5 ਚ ਪਹੁੰਚ ਕਰ ਦਈਏ।
ਹੋਰ ਕਰਦੇ।
ਪੂਰੇ ਲੱਖ 'ਚ 100 ਕਿਲੋਮੀਟਰ ਪਹੁੰਚ।
12 ਕਿਲੋ ਦੁੱਧ।
12 ਕਿਲੋ ਸੀਲ ਸਲੱਗ ਵੇਖੋ।
ਠੀਕ ਆ।
ਵੇਖੋ।
ਬਾਕੀ ਅੱਗੇ ਵਾਲਾ ਆ ਕੇ ਆਪਦੀ ਤਸੱਲੀ ਕਰੇ।
ਆ ਕੇ ਦੋ ਟਾਈਮ ਤਸੱਲੀ ਕਰੇ ਇੱਥੇ।
ਠੀਕ ਆ।
ਪਤਲੀ ਚਮੜੀ ਦੀ ਮੈਂ ਜੋ।
ਠੀਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।